ਆ ਵੇਖ ਲਓ ਪਤੰਦਰਾਂ ਦਾ ਹਾਲ, ਜਿੱਥੇ ਇੱਕ ਪਾਸੇ ਲੋਹੜੀ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਤਾਂ ਸ਼ਰੇਆਮ ਨਜਾਇਜ਼ ਹਥਿਆਰਾਂ ਤੇ ਜਾਇਜ਼ ਹਥਿਆਰਾਂ ਦੀ ਨੁਮਾਇਸ਼ ਤੇ ਵੀ ਪਾਬੰਦੀ ਹੈ। ਪਰ ਆ ਵੇਖ ਲਓ ਮੰਡੀਰ ਦਾ ਹਾਲ, ਕਿਵੇਂ ਇਹਨਾਂ ਦੇ ਵੱਲੋਂ ਸ਼ਰੇਆਮ ਫਾਇਰ ਵੀ ਕੱਢੇ ਜਾ ਰਹੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਪੰਜਾਬ ਦੇ ਵਿੱਚ ਲੋਹੜੀ ਦਾ ਜਿਹੜਾ ਤਿਉਹਾਰ ਹੈ, ਕਾਫੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਪਰ ਉੱਥੇ ਹੀ ਦੇਖੋ ਪਤੰਗਬਾਜ਼ੀ ਦੇ ਦੌਰਾਨ ਇਹ ਮੁੰਡਾ ਹੱਥ ਦੇ ਵਿੱਚ ਦਨਾਲੀ ਫੜ ਕੇ ਵਾਰ-ਵਾਰ ਉਸ ਦੇ ਵਿੱਚੋਂ ਹਵਾਈ ਫਾਇਰ ਕਰਦਾ ਹੋਇਆ ਨਜ਼ਰ ਆ ਰਿਹਾ। ਪਰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਤਰੀਕੇ ਨਾਲ ਹਥਿਆਰਾਂ ਦੀ ਨੁਮਾਇਸ਼ ਤੇ ਪੂਰਨ ਪਾਬੰਦੀ ਹੈ, ਜਿਸ ਦੇ ਬਾਵਜੂਦ ਸ਼ਾਇਦ ਇਹਨਾਂ ਮੁੰਡਿਆਂ ਦੇ ਵੱਲੋਂ ਇਹਨਾਂ ਨਿਯਮਾਂ ਨੂੰ ਛਿੱਕੇ ਟੰਗਿਆ ਗਿਆ। ਆ ਵੇਖ ਲਓ ਪਤੰਦਰਾਂ ਦਾ ਹਾਲ, ਜਿੱਥੇ ਇੱਕ ਪਾਸੇ ਲੋਹੜੀ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਤਾਂ ਸ਼ਰੇਆਮ ਨਜਾਇਜ਼ ਹਥਿਆਰਾਂ ਤੇ ਜਾਇਜ਼ ਹਥਿਆਰਾਂ ਦੀ ਨੁਮਾਇਸ਼ ਤੇ ਵੀ ਪਾਬੰਦੀ ਹੈ। ਪਰ ਆ ਵੇਖ ਲਓ ਮੰਡੀਰ ਦਾ ਹਾਲ, ਕਿਵੇਂ ਇਹਨਾਂ ਦੇ ਵੱਲੋਂ ਸ਼ਰੇਆਮ ਫਾਇਰ ਵੀ ਕੱਢੇ ਜਾ ਰਹੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਪੰਜਾਬ ਦੇ ਵਿੱਚ ਲੋਹੜੀ ਦਾ ਜਿਹੜਾ ਤਿਉਹਾਰ ਹੈ, ਕਾਫੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਪਰ ਉੱਥੇ ਹੀ ਦੇਖੋ ਪਤੰਗਬਾਜ਼ੀ ਦੇ ਦੌਰਾਨ ਇਹ ਮੁੰਡਾ ਹੱਥ ਦੇ ਵਿੱਚ ਦਨਾਲੀ ਫੜ ਕੇ ਵਾਰ-ਵਾਰ ਉਸ ਦੇ ਵਿੱਚੋਂ ਹਵਾਈ ਫਾਇਰ ਕਰਦਾ ਹੋਇਆ ਨਜ਼ਰ ਆ ਰਿਹਾ। ਪਰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਤਰੀਕੇ ਨਾਲ ਹਥਿਆਰਾਂ ਦੀ ਨੁਮਾਇਸ਼ ਤੇ ਪੂਰਨ ਪਾਬੰਦੀ ਹੈ, ਜਿਸ ਦੇ ਬਾਵਜੂਦ ਸ਼ਾਇਦ ਇਹਨਾਂ ਮੁੰਡਿਆਂ ਦੇ ਵੱਲੋਂ ਇਹਨਾਂ ਨਿਯਮਾਂ ਨੂੰ ਛਿੱਕੇ ਟੰਗਿਆ ਗਿਆ। ਆ ਵੇਖ ਲਓ ਪਤੰਦਰਾਂ ਦਾ ਹਾਲ, ਜਿੱਥੇ ਇੱਕ ਪਾਸੇ ਲੋਹੜੀ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਤਾਂ ਸ਼ਰੇਆਮ ਨਜਾਇਜ਼ ਹਥਿਆਰਾਂ ਤੇ ਜਾਇਜ਼ ਹਥਿਆਰਾਂ ਦੀ ਨੁਮਾਇਸ਼ ਤੇ ਵੀ ਪਾਬੰਦੀ ਹੈ। ਪਰ ਆ ਵੇਖ ਲਓ ਮੰਡੀਰ ਦਾ ਹਾਲ, ਕਿਵੇਂ ਇਹਨਾਂ ਦੇ ਵੱਲੋਂ ਸ਼ਰੇਆਮ ਫਾਇਰ ਵੀ ਕੱਢੇ ਜਾ ਰਹੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਪੰਜਾਬ ਦੇ ਵਿੱਚ ਲੋਹੜੀ ਦਾ ਜਿਹੜਾ ਤਿਉਹਾਰ ਹੈ, ਕਾਫੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਪਰ ਉੱਥੇ ਹੀ ਦੇਖੋ ਪਤੰਗਬਾਜ਼ੀ ਦੇ ਦੌਰਾਨ ਇਹ ਮੁੰਡਾ ਹੱਥ ਦੇ ਵਿੱਚ ਦਨਾਲੀ ਫੜ ਕੇ ਵਾਰ-ਵਾਰ ਉਸ ਦੇ ਵਿੱਚੋਂ ਹਵਾਈ ਫਾਇਰ ਕਰਦਾ ਹੋਇਆ ਨਜ਼ਰ ਆ ਰਿਹਾ। ਪਰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਤਰੀਕੇ ਨਾਲ ਹਥਿਆਰਾਂ ਦੀ ਨੁਮਾਇਸ਼ ਤੇ ਪੂਰਨ ਪਾਬੰਦੀ ਹੈ, ਜਿਸ ਦੇ ਬਾਵਜੂਦ ਸ਼ਾਇਦ ਇਹਨਾਂ ਮੁੰਡਿਆਂ ਦੇ ਵੱਲੋਂ ਇਹਨਾਂ ਨਿਯਮਾਂ ਨੂੰ ਛਿੱਕੇ ਟੰਗਿਆ ਗਿਆ। ਆ ਵੇਖ ਲਓ ਪਤੰਦਰਾਂ ਦਾ ਹਾਲ, ਜਿੱਥੇ ਇੱਕ ਪਾਸੇ ਲੋਹੜੀ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਤਾਂ ਸ਼ਰੇਆਮ ਨਜਾਇਜ਼ ਹਥਿਆਰਾਂ ਤੇ ਜਾਇਜ਼ ਹਥਿਆਰਾਂ ਦੀ ਨੁਮਾਇਸ਼ ਤੇ ਵੀ ਪਾਬੰਦੀ ਹੈ। ਪਰ ਆ ਵੇਖ ਲਓ ਮੰਡੀਰ ਦਾ ਹਾਲ, ਕਿਵੇਂ ਇਹਨਾਂ ਦੇ ਵੱਲੋਂ ਸ਼ਰੇਆਮ ਫਾਇਰ ਵੀ ਕੱਢੇ ਜਾ ਰਹੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਪੰਜਾਬ ਦੇ ਵਿੱਚ ਲੋਹੜੀ ਦਾ ਜਿਹੜਾ ਤਿਉਹਾਰ ਹੈ, ਕਾਫੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਪਰ ਉੱਥੇ ਹੀ ਦੇਖੋ ਪਤੰਗਬਾਜ਼ੀ ਦੇ ਦੌਰਾਨ ਇਹ ਮੁੰਡਾ ਹੱਥ ਦੇ ਵਿੱਚ ਦਨਾਲੀ ਫੜ ਕੇ ਵਾਰ-ਵਾਰ ਉਸ ਦੇ ਵਿੱਚੋਂ ਹਵਾਈ ਫਾਇਰ ਕਰਦਾ ਹੋਇਆ ਨਜ਼ਰ ਆ ਰਿਹਾ। ਪਰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਤਰੀਕੇ ਨਾਲ ਹਥਿਆਰਾਂ ਦੀ ਨੁਮਾਇਸ਼ ਤੇ ਪੂਰਨ ਪਾਬੰਦੀ ਹੈ, ਜਿਸ ਦੇ ਬਾਵਜੂਦ ਸ਼ਾਇਦ ਇਹਨਾਂ ਮੁੰਡਿਆਂ ਦੇ ਵੱਲੋਂ ਇਹਨਾਂ ਨਿਯਮਾਂ ਨੂੰ ਛਿੱਕੇ ਟੰਗਿਆ ਗਿਆ। ਆ ਵੇਖ ਲਓ ਪਤੰਦਰਾਂ ਦਾ ਹਾਲ, ਜਿੱਥੇ ਇੱਕ ਪਾਸੇ ਲੋਹੜੀ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਤਾਂ ਸ਼ਰੇਆਮ ਨਜਾਇਜ਼ ਹਥਿਆਰਾਂ ਤੇ ਜਾਇਜ਼ ਹਥਿਆਰਾਂ ਦੀ ਨੁਮਾਇਸ਼ ਤੇ ਵੀ ਪਾਬੰਦੀ ਹੈ। ਪਰ ਆ ਵੇਖ ਲਓ ਮੰਡੀਰ ਦਾ ਹਾਲ, ਕਿਵੇਂ ਇਹਨਾਂ ਦੇ ਵੱਲੋਂ ਸ਼ਰੇਆਮ ਫਾਇਰ ਵੀ ਕੱਢੇ ਜਾ ਰਹੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਪੰਜਾਬ ਦੇ ਵਿੱਚ ਲੋਹੜੀ ਦਾ ਜਿਹੜਾ ਤਿਉਹਾਰ ਹੈ, ਕਾਫੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਪਰ ਉੱਥੇ ਹੀ ਦੇਖੋ ਪਤੰਗਬਾਜ਼ੀ ਦੇ ਦੌਰਾਨ ਇਹ ਮੁੰਡਾ ਹੱਥ ਦੇ ਵਿੱਚ ਦਨਾਲੀ ਫੜ ਕੇ ਵਾਰ-ਵਾਰ ਉਸ ਦੇ ਵਿੱਚੋਂ ਹਵਾਈ ਫਾਇਰ ਕਰਦਾ ਹੋਇਆ ਨਜ਼ਰ ਆ ਰਿਹਾ। ਪਰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਤਰੀਕੇ ਨਾਲ ਹਥਿਆਰਾਂ ਦੀ ਨੁਮਾਇਸ਼ ਤੇ ਪੂਰਨ ਪਾਬੰਦੀ ਹੈ, ਜਿਸ ਦੇ ਬਾਵਜੂਦ ਸ਼ਾਇਦ ਇਹਨਾਂ ਮੁੰਡਿਆਂ ਦੇ ਵੱਲੋਂ ਇਹਨਾਂ ਨਿਯਮਾਂ ਨੂੰ ਛਿੱਕੇ ਟੰਗਿਆ ਗਿਆ।